ਸ਼ਾਂਤੀ ਬਖਸ਼ੀ ਆ, ਉਹਨੇ ਸਾਨੂੰ ਆਨੰਦ ਬਖਸ਼ਿਆ ਆ, ਇਸ ਲਈ ਅਸੀਂ ਕਿਸੇ ਦੀ ਚਿੰਤਾ ਨਹੀਂ ਕਰਦੇ। ਉਹਨੇ ਕਿਹਾ, ਜਿੱਥੇ ਦੋ ਜਾਂ ਤਿੰਨ, ਉਹਨੂੰ ਝੁੰਡ ਦੀ ਲੋੜ ਨਹੀਂ ਗੀ, ਉਹਨੂੰ ਦੋ ਤਿੰਨ ਹੀ ਬੜੇ ਆ ਜਿਹੜੇ ਉਹਦੇ ਨਬੀ ਦੇ ਸੰਦੇਸ਼ ਨਾਲ ਖੜੇ ਰਹਿਣ। ਸਾਨੂੰ ਪਾਸਟਰ ਥੋੜਾ ਚਾਹੀਦਾ ਕਿ ਅਸੀਂ ਕਿਸੇ ਪਾਸਟਰ ਨਾਲ ਖੜੇ ਹੋਣਾ। ਸਾਡਾ ਪਾਸਟਰ ਪ੍ਰਭੂ ਯੀਸ਼ੂ ਮਸੀਹ ਆ। ਸਾਨੂੰ ਉਹਦੇ ਵਚਨ ਨਾਲ ਖੜੇ ਹੋਣਾ ਚਟਾਨਾਂ ਆ। ਇੱਥੇ ਦੇਹ ਰੂਪ 'ਚ ਤੁਹਾਨੂੰ ਪਾਸਟਰ ਦਿੱਤਾ ਹੈ, ਜਿਹੜਾ ਤੁਹਾਨੂੰ ਉਹਦੀਆਂ ਸੱਚੀਆਂ ਗੱਲਾਂ ਸੁਣਾਵੇ। ਆਮੀਨ।
ਆਮੀਨ।
ਨਬੀ ਕਹਿੰਦਾ ਆ, ਆਮੀਨ।
ਆਮੀਨ।
ਇਹ ਖੁਦਾ ਦੀ ਬਦਲੀ ਹੋਈ ਕੀ ਆ?
ਧੁਨ ਆ।
ਧੁਨ ਆ। ਆਮੀਨ। ਜੋ ਬਦਲ ਚੁੱਕਾ ਆ। ਹਾਲੇਲੂਇਆ।
ਹਾਲੇਲੂਇਆ।
ਪਰ ਕੀ ਤੁਸੀਂ ਖਿਆਲ ਕੀਤਾ ਹੈ, ਜਿਸ ਵੇਲੇ ਉਹ ਪਹਿਲਾ ਚਮਤਕਾਰ ਕੀਤਾ ਸੀ, ਉਹ ਪਾਣੀ ਲਿਆ ਅਤੇ ਉਹ ਮਧੁਰਾ ਵਿੱਚ ਬਦਲ ਦਿੱਤਾ। ਆਮੀਨ। ਹਾਲੇਲੂਇਆ।
ਹਾਲੇਲੂਇਆ।
ਨਬੀ ਜਦੋਂ ਅਸੀਂ ਪੈਰਾਗ੍ਰਾਫ ਪੈਰਾਗ੍ਰਾਫ 205 ਲੈਂਦੇ ਆ। ਕਹਿੰਦਾ, ਯਾਦ ਰੱਖੋ, ਜਿਸ ਵੇਲੇ ਸਾਰੀ ਬਾਈਬਲ ਸਮਾਪਤੀ ਤੇ ਧਿਆਨ ਨਾਲ ਸੁਣੋ, ਜਿਸ ਵੇਲੇ ਪੂਰੀ ਦੀ ਪੂਰੀ ਬਾਈਬਲ ਸਹੀ ਸਾਬਤ ਹੋ ਜਾਵੇਗੀ, ਤਾਂ ਉੱਥੇ ਸਦੀਵੀ ਸ਼ਲੋਮ ਆਵੇਗਾ। ਕਿਹੜਾ?
ਸਦੀਵੀ।
ਸਦੀਵੀ ਅਨੰਤ ਸ਼ਲੋਮ ਆਵੇਗਾ ਉੱਥੇ। ਨਬੀ ਕਹਿੰਦਾ, ਸਦੀਵੀ ਸ਼ਾਂਤੀ ਆ ਜਾਵੇਗੀ। ਦੇਖਿਆ ਜੇ? ਕਹਿੰਦਾ, ਉਹ ਆਇਆ ਤੇ ਉਸ ਨੇ ਕਿਹਾ, ਧਰਤੀ ਤੇ ਸ਼ਾਂਤੀ, ਆਦਮੀਆਂ ਦਾ ਹਮੇਸ਼ਾ ਭਲਾ ਭਾਲਦਾ, ਪਰ ਸੰਸਾਰ ਨੇ ਉਸ ਨੂੰ ਸਵੀਕਾਰ ਨਹੀਂ ਕੀਤਾ। ਦੇਖਿਆ? ਉਹ ਇੱਕ ਜਿਹੜਾ ਉਸ ਦੇ ਕੋਲ ਸ਼ਾਂਤੀ ਵਾਸਤੇ ਆਇਆ ਦੇ ਲਈ ਸ਼ਾਂਤੀ ਆ। ਭਾਵ ਵੀ ਜਿਹੜਾ ਉਹਦੇ ਕੋਲ ਸ਼ਲੋਮ ਕੋਲ ਆਇਆ, ਉਹਦੇ ਕੋਲ ਸ਼ਲੋਮ ਹੈ। ਨਬੀ ਕਹਿੰਦਾ, ਉਹਦੇ ਕੋਲ ਸ਼ਾਂਤੀ ਆ। ਜ਼ਮੀਨ ਵਾਸਤੇ, ਆਦਮੀਆਂ ਵਾਸਤੇ ਭਲਾਈਆਂ। ਉਹ ਨਵੇਂ ਸਾਲ ਦੀ ਸ਼ੁਰੂਆਤ ਦਾ ਵਿਸ਼ਰਾਮ ਸੀ, ਖੁਦਾ ਦਾ ਨਵਾਂ ਦਿਨ। ਕਿਸ ਵਾਸਤੇ? ਉਹ ਉਸ ਦਿਨ ਦਾ ਸਹੀ ਸਾਬਤ ਕੀਤਾ ਹੋਇਆ ਚਾਨਣ ਸੀ, ਸਮਝੇ? ਆਮੀਨ। ਹਾਲੇਲੂਇਆ। ਪਰ ਹਾਲੇ ਹੋਰ ਵਚਨ ਦਾ ਸਹੀ ਸਾਬਤ ਹੋਣਾ ਹੈ। ਉਹ ਉਸ ਨੂੰ ਰਹਿੰਦਾ ਵਚਨ ਵੀ ਸਹੀ ਸਾਬਤ ਕਰਨਾ ਪੈਣਾ ਹੈ। ਅਤੇ ਜਿਸ ਵੇਲੇ ਆਖਰੀ ਵਚਨ ਸਹੀ ਸਾਬਤ ਹੋ ਗਿਆ, ਸਹੀ ਸਾਬਤ ਹੋ ਗਿਆ, ਤਾਂ ਜਿੱਤ ਮੌਤ ਨੂੰ ਨਿਗਲ ਲਵੇਗੀ। ਆਮੀਨ।
ਆਮੀਨ।
ਅਤੇ ਜਿਹੜੇ ਮਸੀਹ ਵਿੱਚ ਮੋਏ ਪਏ ਹਨ, ਉਹ ਜੀ ਉੱਠਣਗੇ। 1000 ਸਾਲਾ ਰਾਜ ਸਮਾਂ ਸ਼ੁਰੂ ਹੋ ਜਾਵੇਗਾ ਅਤੇ ਸਾਰੇ ਦਾ ਸਾਰਾ ਇੱਕ ਮਹਾਨ ਵਿਸ਼ਰਾਮ ਸ਼ਲੋਮ ਹੋ ਜਾਵੇਗਾ। ਅਸੀਂ ਕੀ ਹੋ ਜਾਵਾਂਗੇ? ਸ਼ਲੋਮ ਵਿੱਚ ਬਦਲ ਜਾਵਾਂਗੇ। ਜੈ ਮਸੀਹ ਚ ਨਹੀਂ ਬਦਲਣਾ। ਇਹ ਝੂਠਿਆਂ ਨੂੰ ਜੈ ਮਸੀਹ ਕਹਿਣ ਦਿਓ, ਪਰਵਾਹ ਨਾ ਕਰੋ। ਤੁਸੀਂ ਆਪਣਾ ਧਰਮ ਪੂਰਾ ਕਰੋ। ਜੋ ਅਬਰਾਹਮ ਤੋਂ ਲੈ ਕੇ ਯੂਹੰਨਾ ਤੱਕ ਤੇ ਸਾਡੇ ਨਬੀ ਤੱਕ ਰਿਹਾ, ਉਹ ਯਾਹਵਾ ਸ਼ਲੋਮ ਨਾਲ ਇੱਕ ਦੂਜੇ ਨੂੰ ਨਵਾਜਿਆ। ਲਾੜੀ ਵੱਖਰੀ ਭਾਸ਼ਾ ਨਹੀਂ ਬੋਲੇਗੀ, ਕਿਉਂਕਿ ਉਹਨੇ ਸ਼ਲੋਮ ਵਿੱਚ ਬਦਲਣਾ। ਨਬੀ ਕਹਿੰਦਾ, ਕਿਹਦੇ ਵਿੱਚ ਬਦਲਣਾ ਹੈ? ਸ਼ਲੋਮ। ਅਤੇ ਇਹ ਸਾਰੇ ਦਾ ਸਾਰਾ ਇੱਕ ਮਹਾਨ ਵਿਸ਼ਰਾਮ ਹੋਵੇਗਾ। ਸ਼ਲੋਮ। ਭੈਣੋ ਤੇ ਭਰਾਵੋ, ਆਓ ਉਸ ਦਿਨ ਦੀ ਖਾਤਰ ਉਸ ਮਹਾਨ ਸ਼ਲੋਮ ਦੇ ਵਾਸਤੇ ਹਰੇਕ ਚੀਜ਼ ਵਾਰ ਦਈਏ। ਕਿਹਦੇ ਵਾਸਤੇ? ਸ਼ਲੋਮ ਵਾਸਤੇ। ਹਰ ਚੀਜ਼ ਵਾਰ ਦੋ। ਕੋਈ ਠੱਠੇ ਕਰਦਾ ਆ, ਕੋਈ ਮਖੌਲ ਕਰਦਾ ਆ, ਇੱਕ ਪਾਸੇ ਇਗਨੋਰ ਕਰ ਦਿਓ ਇਹਨੂੰ। ਪਰ ਤੁਸੀਂ ਯਹੋਵਾ ਸ਼ਲੋਮ ਨਾਲ ਖੜੇ ਰਹਿਣਾ ਹੈ। ਆਮੀਨ।
ਆਮੀਨ।
ਮਸੀਹ ਦੀ ਲਾੜੀ, ਨਬੀ ਕਹਿੰਦਾ, ਹਮੇਸ਼ਾ ਹੀ ਸਤਾਈ ਗਈ ਆ, ਠੱਠਿਆਂ ਮਖੌਲਾਂ ਦੁਆਰਾ, ਟੀਚਰਾਂ ਦੁਆਰਾ। ਆਮੀਨ।
ਆਮੀਨ।
ਉਡਾਈ ਗਈ ਹੈ। ਸਾਡੇ ਨਬੀ ਨੇ ਸਾਨੂੰ ਪੈਰ ਤੋਂ ਲੈ ਕੇ ਤੇ ਵਾਲਾਂ ਤੱਕ, ਖਾਣ ਤੋਂ ਪੀਣ ਦੇ ਕੱਪੜਿਆਂ ਤੱਕ ਦੱਸਿਆ ਵੀ ਕਿੱਦਾਂ ਦੇ ਕੱਪੜੇ ਹੋਣੇ ਚਾਹੀਦੇ ਇੱਕ ਔਰਤ ਦੇ। ਆਮੀਨ।
ਆਮੀਨ।
ਲੋਕ ਮਖੌਲ ਕਰਦੇ ਰਹਿਣ, 100 ਵਾਰੀ ਕਰਦੇ ਰਹਿਣ, ਇਹ ਘੱਗਰਿਆਂ ਵਾਲੇ ਆ ਚਾਹੇ ਫਰਾਕਾਂ ਵਾਲੇ ਆ, ਉਹਨਾਂ ਨੂੰ ਨੌਲੇਜ ਹੀ ਨਹੀਂ। ਉਹਨਾਂ ਨਬੀ ਦੇ ਸੰਦੇਸ਼ ਪੜ੍ਹੇ ਹੋਣ ਤੇ ਫਿਰ ਉਹਨਾਂ ਨੂੰ ਪਤਾ ਹੋਵੇ ਵੀ ਨਬੀ ਕਹਿੰਦਾ ਕੀ ਆ। ਜੇ ਉਹਨਾਂ ਪੜ੍ਹੇ ਵੀ ਹੋਏ ਤੇ ਉਹਨਾਂ ਆਪਣੇ ਮਤਲਬ ਲਈ ਪੜ੍ਹੇ ਆ ਬਸ। ਸਾਨੂੰ ਕੋਈ ਸਵਾਰਥ ਨਹੀਂ ਗਾ ਇਸ ਤੋਂ। ਸਾਡਾ ਇੱਕੋ ਹੀ ਸਵਾਰਥ ਆ, ਪ੍ਰਭੂ, ਜਿਹੜੇ ਲੋਕ ਤੂੰ ਦਵੇਂ, ਉਹਨਾਂ ਦੀਆਂ ਦੇਹੀਆਂ ਬਦਲ ਦੇ ਇੱਥੋਂ। ਉਹ ਰੈਪਚਰ ਨੂੰ ਪ੍ਰਾਪਤ ਕਰਨ, ਨਬੀ ਦੇ ਸੰਦੇਸ਼ ਨਾਲ ਖੜੇ ਹੋਣ। ਸਾਡੇ ਨਾਲ ਕੋਈ ਖੜਾ ਹੋਵੇ ਨਾ ਹੋਵੇ, ਪਰ ਹਰ ਇੱਕ ਜਨ, ਹਰ ਇੱਕ ਭੈਣ, ਹਰ ਇੱਕ ਭਾਈ ਨਬੀ ਦੇ ਸੰਦੇਸ਼ ਨਾਲ ਚੱਲੇ। ਆਮੀਨ।
ਆਮੀਨ।
ਨਬੀ ਕੀ ਕਹਿੰਦਾ ਆ?
ਵਾਰ ਦਈਏ। ਯਾਦ ਰੱਖੋ, ਸਾਰੀ ਬਾਈਬਲ, ਸਾਰੀ ਬੁੱਧੀ ਦਾ ਫੁਹਾਰਾ ਹੈ ਅਤੇ ਭਵਿੱਖ ਦੀਆਂ ਸਾਰੀਆਂ ਆਸ਼ਾ ਤੇ ਕਬਜ਼ਾ, ਉਹਦਾ ਕਬਜ਼ਾ ਹੈ ਕਲੀਸਿਆ ਨੂੰ ਸ਼ਲੋਮ। ਕਲੀਸਿਆ ਨੂੰ। ਆਓ ਬੇਨਤੀ ਕਰੀਏ। ਆਮੀਨ।
ਆਮੀਨ।
ਹਾਲੇਲੂਇਆ।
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 ਅਸੀਂ ਉਸ ਸ਼ਾਂਤੀ ਨੂੰ ਪਾਉਣਾ ਹੈ। ਆਮੀਨ।
ਆਮੀਨ।
ਅਸੀਂ ਉਸ Jehowa Shalom ਨੂੰ ਪ੍ਰਾਪਤ ਕਰਨਾ ਹੈ। ਹਾਲੇਲੂਇਆ।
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 ਨਬੀ ਇੱਕ ਇੱਕ ਗੱਲ ਕਹਿੰਦਾ ਯਾਰ, ਛੋਟਾ ਜਿਹਾ ਝੁੰਡ ਇਸ ਵੇਲੇ ਇੱਥੇ ਹਾਜ਼ਰ ਹੈ। ਮੈਂ 2 ਘੰਟੇ ਇਸ ਛੋਟੇ ਜਿਹੇ ਨਵੇਂ ਸਾਲ ਦੇ ਸੁਨੇਹੇ ਤੇ ਲਾਏ ਹਨ। ਤੁਸੀਂ ਬਹੁਤ ਧੀਰਜ ਰੱਖੀ ਹੈ। ਕਿ ਇਸ ਦੁਪਹਿਰ ਕੋਈ ਅਜਿਹਾ ਇੱਥੇ ਬੈਠਾ ਹੈ ਜਿਸ ਕੋਲ ਸ਼ਲੋਮ ਨਹੀਂ ਹੈ? ਮੈਂ ਕਹਿ ਸਕਦਾ ਹਾਂ, ਕੋਈ ਇਸ ਰਾਤ ਇੱਥੇ ਅਜਿਹਾ ਬੈਠਾ ਆ ਜਿਹਦੇ ਕੋਲ ਸ਼ਲੋਮ ਸ਼ਬਦ ਨਹੀਂ ਹੈ? ਮੈਂ ਕਹਾਂਗਾ, ਮੇਰੇ ਕੋਲ ਸ਼ਲੋਮ ਹੈ। ਆਮੀਨ। ਮੇਰੇ ਕੋਲ ਆ, ਕਿਉਂਕਿ ਮੇਰੇ ਨਬੀ ਨੇ ਮੈਨੂੰ ਸਿਖਾਇਆ। ਆਮੀਨ।
ਆਮੀਨ।
ਬਿਨਾਂ ਪਵਿੱਤਰ ਆਤਮਾ ਤੁਸੀਂ ਸ਼ਲੋਮ ਪ੍ਰਾਪਤ ਕਰ ਨਹੀਂ ਸਕਦੇ। ਸ਼ਲੋਮ ਤੁਹਾਡੇ ਕੋਲ ਆਵੇਗਾ ਹੀ ਨਹੀਂ। ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਉਹ ਸ਼ਾਂਤੀ ਦੇ ਵਰੇ ਵਿੱਚ ਮੈਂ ਬੋਲ ਬੋਲ ਬੋਲੇ ਹਨ, ਉਹ ਸ਼ਾਂਤੀ ਜਿਹੜੀ ਖੁਦਾ ਦੇ ਵਚਨ ਦੇ ਨਾਲ ਸਹਿਮਤ ਹੁੰਦੀ ਹੈ। ਤਾਂਹੀਓ ਇਹਨੂੰ ਸ਼ਲੋਮ ਕਹਿੰਦੇ ਆ। ਜਦੋਂ ਅਸੀਂ ਸਹਿਮਤੀ ਇਸ ਵਚਨ ਨਾਲ ਦਿਖਾਉਂਦੇ ਆ, ਅਸੀਂ ਭੁੜਕ ਡੰਡਿਓਂ ਪਾਰ ਨਹੀਂ ਹੁੰਦੇ। ਇਸ ਵਚਨ ਤੇ ਕੀ ਦਿਖਾਉਂਦੇ ਆ? ਸਹਿਮਤੀ, ਸ਼ਾਂਤੀ। ਫੇਰ ਸਾਡੇ ਕੋਲ ਸ਼ਲੋਮ ਆ। ਤੇ ਜਦੋਂ ਭੁੜਕ ਕੇ ਅਸੀਂ ਵਚਨ ਤੋਂ ਡੰਡਿਓਂ ਪਾਰ ਹੋ ਜਾਈਏ, ਇਹਦਾ ਮਤਲਬ ਸ਼ਲੋਮ ਸਾਡੇ ਕੋਲ ਨਹੀਂ ਹੈਗਾ, ਸਾਡੇ ਕੋਲ ਸ਼ਾਂਤੀ ਨਹੀਂ ਹੈਗੀ, ਕਿਉਂਕਿ ਸਾਡੇ ਅੰਦਰ ਪਵਿੱਤਰ ਆਤਮਾ ਹੀ ਨਹੀਂ। ਇਸੇ ਹੀ ਭੁੜਕ ਜਾਂਦੇ ਆ ਵੀ ਨਹੀਂ, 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 ਇਹ ਨਵੇਂ ਹੀ ਆ, ਇਹ ਨਵੇਂ ਹੀ ਆਏ ਆ, ਨਵੇਂ ਲੋਕ। ਤਾਂ ਸੱਚਮੁੱਚ ਨਬੀ ਨੇ ਕਿਹਾ, ਜਿਹੜੇ ਪਵਿੱਤਰ ਆਤਮਾ ਤੋਂ ਪੈਦਾ ਹੁੰਦੇ, ਨਵੇਂ ਲੋਕ ਹੁੰਦੇ ਆ, ਉਹ ਨਵੀਂ ਸ੍ਰਿਸ਼ਟ ਹੁੰਦੇ ਆ, ਉਹ ਵਿਚਿੱਤਰ ਹੁੰਦੇ ਆ, ਉਹ ਲੋਕਾਂ ਦੀ ਸਮਝ 'ਚ ਨਹੀਂ ਆਉਂਦੇ। ਨਬੀ ਕਹਿੰਦਾ, ਉਹਨਾਂ ਦੀ ਭਾਸ਼ਾ ਵੀ ਲੋਕਾਂ ਨਾਲ ਨਹੀਂ ਰਲਦੀ, ਉਹਨਾਂ ਦਾ ਬਹਿਣਾ ਵੀ ਉਹਨਾਂ ਨਾਲ ਨਹੀਂ ਰਲਦਾ, ਉਹਨਾਂ ਦਾ ਪਾਉਣਾ ਵੀ ਉਹਨਾਂ ਨਾਲ ਰਲਦਾ।
ਇਸੇ ਕਰਕੇ ਜਦੋਂ ਅਸੀਂ ਲੋਕਾਂ 'ਚ ਜਾਂਦੇ ਹਾਂ, ਕਿਤੇ ਵਿੱਚ ਬਹਿ ਜਾਈਦਾ, ਸਾਰੇ ਹੀ ਕੁੜ ਕੁੜ ਕਰਨ ਵਾਲੇ ਹੁੰਦੇ ਆ। ਤੇ ਮੈਨੂੰ ਬੜੀ ਕਈ ਵੇਲੇ ਹੈਰਾਨੀ ਆਉਂਦੀ ਹੈ, ਪ੍ਰਭੂ, ਜਦੋਂ ਸਾਰੇ ਕਹਿਣਗੇ ਇੱਕ ਦਿਨ ਜੈ ਮਸੀਹ ਦੀ, ਤੇ ਮੈਂ ਕਹਿੰਦਾ, ਪ੍ਰਭੂ, ਅਸੀਂ ਹੁਣ ਕੀ ਕਰੀਏ? ਸਾਡੇ ਕੋਲ ਤਾਂ ਤੂੰ ਹੀ ਹੈ Jehowa Shalom. ਸਾਡੇ ਕੋਲ ਤਾਂ ਸ਼ਲੋਮ ਸ਼ਬਦ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਅਸੀਂ ਕਿੱਦਾਂ ਕਿਸ ਨੂੰ ਕੋਈ ਧਰਮ ਬੋਲ ਦਈਏ, ਜਿਹੜਾ ਧਰਮ ਦਾ ਵਿਗੜਿਆ ਰੂਪ ਹੈ? ਪਰ ਫਿਰ ਵੀ ਖੁਦਾ ਦਾ ਧੰਨਵਾਦ ਹੋਵੇ। ਆਮੀਨ।
ਆਮੀਨ।
ਕਹਿੰਦਾ ਜਿਨ੍ਹਾਂ ਕੋਲ ਸ਼ਲੋਮ ਨਹੀਂ ਹੈ, ਕਹਿੰਦਾ ਉਹ ਸ਼ਾਂਤੀ ਖੁਦਾ ਦਾ ਵਚਨ ਦੇ ਨਾਲ ਸਹਿਮਤ, ਜਿਹੜੀ ਖੁਦਾ ਦੇ ਵਚਨ ਨਾਲ ਸਹਿਮਤ ਹੁੰਦੀ ਹੈ, ਤਦ ਤੁਸੀਂ ਤੇ ਵਚਨ ਇੱਕ ਹੋ ਜਾਂਦੇ ਹੋ। ਜਿਸ ਵੇਲੇ ਜੇ ਬਾਈਬਲ ਵਿੱਚ ਇੱਕ ਚੀਜ਼ ਕਹਿੰਦੀ ਹੈ ਤਾਂ ਤੁਸੀਂ ਵੀ ਕਹਿੰਦੇ ਹੋ, ਨਹੀਂ, ਮੈਂ ਇਸ ਨੂੰ ਕਦੇ ਨਹੀਂ, ਕਦੇ ਵੀ ਸਹੀ ਨਹੀਂ ਸਵੀਕਾਰ ਕਰਦਾ, ਤਾਂ ਤੁਹਾਡੇ ਕੋਲ ਸ਼ਲੋਮ ਨਹੀਂਗਾ। ਮੈਂ ਇਸ ਲਈ ਇਹ ਪੈਰੇ ਨਾਮ ਲੈ ਕੇ ਬੋਲਦਾ, ਕੋਈ ਆਵੇ ਨਾ ਆਵੇ, ਪਰ ਆਪਣੇ ਘਰਾਂ 'ਚ ਆਵਾਜ਼ ਸੁਣ ਕੇ ਸੰਦੇਸ਼ ਜ਼ਰੂਰ ਚੱਕ ਲੈਣ। ਇਹ ਨਾ ਸੋਚਣ ਕਿ ਰੈਪਚਰ ਹੋ ਜਾਏਗਾ, ਰੈਪਚਰ ਹੋ ਜਾਏਗਾ। ਖੁਦਾ ਨੇ ਕਿਹਾ, ਜਿੱਦਾਂ ਮੇਰੀ ਪਹਿਲੀ ਆਮਦ ਅੱਗੇ ਯੋਹੰਨਾ ਆਇਆ, ਦੂਜੀ ਆਮਦ ਅੱਗੇ ਤੇਰਾ ਸੰਦੇਸ਼ ਜਾਵੇਗਾ। ਉਠਾਏ ਜਾਣ ਵਾਲਾ ਵਿਸ਼ਵਾਸ ਸੰਦੇਸ਼ਾਂ ਵਿੱਚ ਹੋਵੇਗਾ, ਕਿਸੇ ਪਾਸਟਰ ਕੋਲ ਨਹੀਂ ਹੋਣਾ। ਜਿੰਨਾ ਮਰਜ਼ੀ ਆਪਣਾ ਘਰ ਲੁਟਾ ਦਿਓ, ਆਪਣਾ ਘਰ ਬਾਰ ਵੇਚ ਕੇ ਪਾਸਟਰ ਨੂੰ ਦੇ ਦਿਓ, ਤੇ ਰੈਪਚਰ ਨਬੀ ਦੇ ਸੰਦੇਸ਼ ਨਾਲ ਹੀ ਹੋਣਾ ਹੈ। ਕੋਈ ਪਾਸਟਰ ਦਾ ਮਾਈ ਦਾ ਲਾਲ ਪੈਦਾ ਨਾ ਹੋਇਆ ਕਿਸੇ ਦਾ ਰੈਪਚਰ ਕਰਕੇ ਲੈ ਜੇ। ਇਹ ਨਬੀ ਆ ਜਿਹਦੇ ਸੰਦੇਸ਼ ਨਾਲ ਰੈਪਚਰ ਹੋਣਾ ਹੈ। ਤੁਸੀਂ ਉਹਦੇ ਸੰਦੇਸ਼ ਨੂੰ ਪੈਰਾਂ ਥੱਲੇ ਮਿੱਧੜ ਕੇ ਤੇ ਤੁਸੀਂ ਕਹੋ ਰੈਪਚਰ ਹੋ ਜਾਊਗਾ। ਖੁਦਾ ਤੁਹਾਡੇ ਤੇ ਮੇਰੇ ਵਰਗਾ ਨਹੀਂਗਾ। ਉਹ ਆਪਣੇ ਨਬੀ ਨਾਲ ਖੜਾ ਆ ਤੇ ਉਹਦੇ ਸੰਦੇਸ਼ ਉੱਤੇ ਖੜਾ ਆ। ਨਬੀ ਕਹਿੰਦਾ, ਤੁਸੀਂ ਕਹਿੰਦੇ ਅਸੀਂ ਮੰਨਦੇ ਨਹੀਂ, ਅਸੀਂ ਸਹੀ ਨਹੀਂ ਕਰਦੇ, ਤੇ ਕਹਿੰਦਾ ਫਿਰ ਤੁਹਾਡੇ ਕੋਲ ਸ਼ਲੋਮ ਵੀ ਨਹੀਂ ਹੈਗਾ।